ਸਾਡੇ ਮੁੱਖ ਮੰਤਰੀ ਭੋਗਨ ਸਿੰਘ ਮਾਨ ਸਾਹਿਬ ਸਟੋਰ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾ ਲਾ ਲੀਆਂ ਏ ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਤੇ ਆ ਪੁਹਾਣੀਗੜ ਦੀ ਰਕ ਯੂਨੀਅਨ ਦਾ ਜਿਹੜਾ ਪ੍ਰਧਾਨ ਜੀ ਪਿੱਛੇ ਜਿਹੜੀ ਬੀਬੀ ਐਮਐਲਏ ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ ਸ਼ਾਬਾਸ਼ੀ ਦੇ ਕੇ ਆਇਆ ਪੁਹਾਣੀਗੜ ਜਦੋਂ ਗਏ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ ਤਕੜੇ ਹੋ ਕੇ ਇਸ ਦਾ ਮਤਲਬ ਉਹ ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਹਾਂ ਤੇ ਬੀਬੀ ਜੀ ਨੇ ਚੱਕ ਤੇ ਫੱਟੇ ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਧੀ ਆ ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ 35 ਲੱਖ ਰੁਪਈਆ ਲਿਆ ਪਰ ਬੀਬੀ ਜੀ ਕੋਲ ਗਾਹ ਤੋਂ ਵੱਡਾ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਛਾਪੀ ਸੀ ਸ਼ਾਬਾਸ਼ ਸੀ ਸੀ 55 ਲੱਖ ਲਾ ਆ ਗਿਆ ਵੀ ਮੈਨੂੰ ਭਵਾਨੀ ਕਰਦੀ 52 ਲੱਖ ਤੁਸੀਂ ਲੋ ਪਰ ਬੀਬੀ ਜੀ ਦੀ ਇਮਾਨਦਾਰੀ ਤੇ ਦਾਰੇ ਗਈ ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆ ਲੋ ਜੀ 35 ਲੱਖ ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿਹਾ ਵੀ ਅਸੀਂ ਤੁਹਾਡੇ 35 ਲੱਖ ਨਹੀਂ ਮੋੜੇ ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਇਹ ਤੇ ਆ 35 ਲੱਖ ਤੁਹਾਡੇ ਵਾਪਸ ਕੀਤੇ ਇਹ ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਲੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ ਤੇ ਪਰ 55 ਲੱਖ ਚ ਇੱਕ ਟਰੱਕ ਹੀ ਹੁੰਦੀ ਹੈ ਨਾ ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ ਜਿਹੜੇ ਸੀਜ਼ਨ ਚ ਚੱਲਦੇ ਆ ਜਿਹੜੇ ਇਹੀ ਕਹਿੰਦੇ ਸੀ ਦੂਜਿਆਂ ਤੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਆ ਉਹ ਚ ਪੈਸੇ ਖਾਂਦੇ ਆ ਤੇ ਆ ਕੀ ਚੰਦ ਚੜ੍ਹਿਆ ਆਈ ਤੇ ਮੈਂ ਕਹਿੰਨਾ ਹਾਕਾਰ ਮੱਚਿਆ ਪਿਆ ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮਾ ਤੁਨੂੰ ਤੇ ਇਹ ਦੋਨੋਂ ਐਮਐਲਏ ਨੂੰ ਆਪਣੀ ਪਾਰਟੀ ਚੋਂ ਕੱਢੋ ਤੁਸੀਂ ਕਹਿੰਦੇ ਸੀ ਬਦਲਾ ਬਦਲਾ ਵਾਲੀ ਪਾਰਟੀ ਆ ਤੇ ਦੋਨੋਂ ਐਮਐਲਏ ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡਾ ਸਾਬ ਛੋਟਾ ਭੰਡਾ ਜਿਹੜਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸੀ ਜਾਂ ਵਾਲਾ ਉਹਨੂੰ ਜਲਦੀ ਤੋਂ ਜਲਦੀ ਹਟਾਓ ਤੇ ਜਿਹੜਾ ਅਟਰਾਕ ਯੂਨੀਅਨ ਵਾਲਾ 35 ਵਾਲਾ ਹੈ 55 ਨਾਲੇ ਨਾਲ ਤਾਂ ਤੁਸੀਂ ਖੜਗੇ ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜਨੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜਿਲ੍ਹਾ ਤੇ ਨਾਲ ਲੱਗਦੀ ਸੀਟ ਆ ਭਗਵਾਨ ਸਤਿਮਾਨ ਸਿਆ ਆਪਣਾ ਜਿਲ੍ਹਾ ਤਾਂ ਬਖਸ਼ ਦੇਣਾ ਸੀ ਜਿਹੜੇ ਲੋਕਾਂ ਨੇ ਤੈਨੂੰ ਸਤੋਜ ਚੋ ਚੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਚੀਫ ਮਿੰਿਸਟਰ ਦੀ ਕੁਰਸੀ ਤੇ ਬਿਠਾਇਆ ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਦੇਖੋ ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਸਾਡੇ ਮੁੱਖ ਮੰਤਰੀ ਗੁਰੰਤ ਸਿੰਘ ਮਾਨ ਸਾਹਿਬ ਸਟੋਰ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾ ਲਾ ਲੀਆਂ ਏ ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਕਐਮਐਲਏ ਦੀ ਉਹ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਿਹਾ ਅੱਜ ਉਹਨਾਂ ਦੀ ਜਿਹੜੀ ਔਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਮੈਂ ਤਾਂ ਹੈਰਾਨ ਆ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਉਹਨਾਂ ਨੂੰ ਤਾਂ ਆਪਣੀ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਰ ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਜਿਹਦੇ ਖਿਲਾਫ ਹਰ ਮੈਂ ਸਮਝਦਾ ਉਹਦੇ ਖਿਲਾਫ ਹਰ ਚੌਂਕ ਹਰ ਚਰਾਹੇ 'ਚ ਜੋ ਲੇਡੀਆਂ ਦੇ ਉਲਟੋਂ ਨੇ ਬੋਲਿਆ ਉਦੇ ਖਿਲਾਫ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਉਦੋਂ ਬਾਅਦ ਪਰਾ ਸਿਰੇ ਲਾਤਾ ਕੰਮ ਜਿਹੜਾ ਪਵਾਨੀਗੜ੍ਹ ਦੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਨਹੀਂ ਦੀ ਪਿੱਛੇ ਲਈ ਬੀਬੀ ਐਮਐਲਏ ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ ਸ਼ਾਬਾਸ਼ੀ ਦੇ ਕੇ ਆਇਆ ਪਵਾਨੀਗੜ੍ਹ ਜਦੋਂ ਗਏ ਵੀ ਬੀਬੀ ਵੀ ਆਪਾਂ ਪਿੱਛੇ ਨਹੀਂ ਰਹਿਣਾ ਤਕੜੇ ਹੋ ਕੇ ਇਸ ਕੰਮ ਚ ਲੱਭੋ ਤੁਹਾਡੀ ਜਿਹੜੀ ਕਿਸ਼ਤਾ ਉਹ ਪਹੁੰਚ ਹੀ ਨਹੀਂ ਆ ਤੇ ਬੀਬੀ ਜੀ ਨੇ ਚੱਕ ਤੇ ਫੱਟੇ ਤੇ ਅੱਜ ਜਿਹੜੇ ਪ੍ਰਧਾਨ ਜੀ ਬੰਨਾ ਚਾਹੁੰਦੇ ਸੀ ਇਹਨਾਂ ਨੇ ਇਹ ਜ਼ਹਿਰ ਦੀ ਗੋਲੀ ਖਾਦੀ ਆ ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ 35 ਲੱਖ ਰੁਪਈਆ ਲਿਆ ਪਰ ਬੀਬੀ ਜੀ ਕੋਲ ਗਾਹ ਤੋਂ ਵੱਡਾ ਆ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਛਾਪੀ ਸੀ ਸ਼ਾਬਾਸ਼ੀ ਸੀ 55 ਲੱਖ ਆ ਲਾ ਗਿਆ ਵੀ ਮੈਨੂੰ ਭਵਾਨੀ ਕਰਦੀ 55 ਲੱਖ ਤੁਸੀਂ ਦੋ ਪਰ ਬੀਬੀ ਜੀ ਦੀ ਇਮਾਨਦਾਰੀ ਤੇ ਦਵਾਰੇ ਜਾਈਏ ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆ ਲੋ ਜੀ 35 ਲੱਖ ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿ ਉਹ ਵੀ ਅਸੀਂ ਤੁਹਾਡੇ 35 ਲੱਖ ਨਹੀਂ ਮੋੜੇ ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਏ ਤੇ ਆ 35 ਲੱਖ ਤੁਹਾਡੇ ਵਾਪਸ ਕੀਤੇ ਇਹ ਇਮਾਨਦਾਰੀ ਵਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ ਤੇ ਪਰ 55 ਲੱਖ ਚ ਇੱਕ ਤਰੱਕੀ ਹੋਣੀ ਹੈ ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ ਜਿਹੜੇ ਸੀਜ਼ਨ 'ਚ ਚੱਲਦੇ ਆ ਜਿਹੜੇ ਇਹੀ ਕਹਿੰਦੇ ਸੀ ਦੂਜਿਆਂ ਦੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸਾ ਉਹ ਚ ਪੈਸੇ ਖਾਂਦੇ ਆ ਤੇ ਆ ਕੀ ਚੰਦ ਚੜ੍ਹੇ ਆਈ ਤੇ ਮੈਂ ਕਹਿੰਨਾ ਹਾਕਾਰ ਮੱਚਿਆ ਪਿਆ ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ ਤੇ ਇਹ ਦੋਨੋਂ ਐਮਐਲਏ ਨੂੰ ਆਪਣੀ ਪਾਰਟੀ 'ਚੋਂ ਕੱਢੋ ਤੁਸੀਂ ਕਹਿੰਦੇ ਸੀ ਬਦਲਾਅ ਬਦਲਾਅ ਵਾਲੀ ਪਾਰਟੀ ਆ ਤੇ ਦੋਨੋਂ ਐਮ.ਐਲ.ਏ. ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡ ਸਾਹਿਬ ਛੋਟਾ ਭੰਡਾ ਜਿਹੜਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸੀ ਜਿਆਲਾ ਉਹਨੂੰ ਜਲਦੀ ਤੋਂ ਜਲਦੀ ਹਟਾਓ ਨਹੀਂ ਅਗਲੀ ਰੂਪੇਖਾਏ ਜਿਹੜੇ ਵੱਡੇ ਐਜੀਟੇਸ਼ਨ ਮੈਂ ਆਪ ਜਾ ਕੇ ਉਹ ਤੀਜੀ ਗੱਲ ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਨੇ ਇਹ ਆਡੀਓ ਤੁਹਾਡੀ ਲੋਕਾਂ ਦੇ ਮੂਹਰੇ ਨਹੀਂ ਆਂਦੀ ਆ ਉਹਦੇ ਨਾਲ ਜਾ ਕੇ ਵੀ ਖੜਾਂਗੇ ਤੇ ਜਿਹੜਾ ਟਰੱਕ ਯੂਨੀਅਨ ਵਾਲਾ 35 ਵਾਲਾ 55 ਵਾਲੇ ਨਾਲ ਤਾਂ ਤੁਸੀਂ ਖੜ ਗਏ ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜਿਵੇਂ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜਿਲ੍ਹਾ ਤੇ ਨਾਲ ਲੱਗਦੀ ਸੀਟ ਆ ਭਗਵਾਨ ਸਿਮਾਨ ਸੇ ਆਪਣਾ ਜਿਲ੍ਹਾ ਦਾ ਬਖਸ਼ ਦੇਣਾ ਸੀ ਜਿਹੜੇ ਲੋਕਾਂ ਨੇ ਤੈਨੂੰ ਸੌਜ ਚੋਂ ਚੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਸੀਨੀਅਰ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ ਉਹ ਜਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ ਜਿਹੜੀ ਲੁੱਟ ਮਚਾ ਰਹੇ ਆ ਇਹ ਐਮਐਲਿਆਂ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾ